ਜਾਣਕਾਰੀ ਦੇ ਦਿਓ।
ਅੱਜ ਸੰਵਿਧਾਨ ਬਚਾਓ ਇਹ ਸਭਾ ਸੀਗੀ ਸਾਡੀ ਹੁਸ਼ਿਆਰਪੁਰ ਦੇ ਵਿੱਚ, ਅਰੋੜਾ ਸਾਹਿਬ ਨੇ ਔਰ ਜ਼ਿਲ੍ਹਾ ਪ੍ਰਧਾਨ ਨੇ ਆਯੋਜਿਤ ਕੀਤੀ ਸੀ। ਸੋ ਇਹ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਵਿਧਾਨ ਬਚਾਓ ਅਸੀਂ ਸਭਾ ਕਰ ਰਹੇ ਹਾਂ। ਰਾਹੁਲ ਗਾਂਧੀ ਜੀ ਦੇ ਆਦੇਸ਼ ਹੈ। ਸੰਵਿਧਾਨ ਬਾਰੇ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਘਾਲਣਾ ਸੀਗੀ, ਕਿਸ ਪ੍ਰਕਾਰ ਸੰਵਿਧਾਨ ਹੋਂਦ ਚ ਆਇਆ ਔਰ ਕੀ ਅੱਜ ਦੇ ਸਮੇਂ ਦੇ ਵਿੱਚ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਆਰਐਸਐਸ ਦੇ ਲੋਕ ਕਹਿੰਦੇ ਕਿ ਸੈਕੂਲਰ ਜਿਹੜਾ ਸ਼ਬਦ ਹੈਗਾ ਉਹ ਸੰਵਿਧਾਨ ਚੋਂ ਮਿਟਾ ਦੇਣਾ ਚਾਹੀਦਾ ਹੈ। ਉਹ ਸੋ ਕਈ ਵਾਰੀ ਆਰਐਸਐਸ ਦੀ ਸੋਚ ਤੇ, ਜਿਵੇਂ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਇਤਨੀ ਬਾਰ ਕਿਆ ਬਾਬਾ ਸਾਹਿਬ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ। ਸੋ ਇਹ ਤਾਂ ਬਹੁਤ ਕਿਰਪਾ ਹੋਈ, ਲੜਾਈ ਲੜੀ, ਨਹੀਂ ਤਾਂ ਹੁਣ ਤੱਕ ਸੰਵਿਧਾਨ ਨੂੰ ਬਦਲ ਦੇਣਾ ਸੀਗਾ। ਚਾਰ ਸੌ ਸੀਟ ਦਾ ਜਿਹੜਾ ਇਹਨਾਂ ਦਾ ਨਾਰਾ ਸੀ, ਉਹ ਲੋਕਾਂ ਨੇ ਪਾਰ ਨਹੀਂ ਹੋਣ ਦਿੱਤਾ। ਔਰ ਇਸ ਕਰਕੇ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਲੋਕਾਂ ਦੇ ਜੋ ਹੱਕ ਹੈਗੇ ਉਹਨਾਂ ਦੇ ਬਾਰੇ ਦੱਸਣ ਵਾਸਤੇ ਅੱਜ ਦੀ ਇਹ ਸਭਾ ਬੁਲਾਈ ਗਈ ਸੀ, ਜਿਹਦੇ ਵਿੱਚ ਤਮਾਮ ਲੋਕ ਅਸੀਂ ਸ਼ਾਮਲ ਹੋਏ। ਔਰ ਅੱਜ ਮੈਨੂੰ ਮੁਕੰਮਲ ਤੌਰ ਤੇ ਇਸ ਗੱਲ ਦਾ ਫਖਰ ਹੈ ਅਰੋੜਾ ਸਾਹਿਬ ਤੇ ਕਿ ਜਿਸ ਪ੍ਰਕਾਰ ਦਾ ਅੱਜ ਹਜੂਮ ਆਇਆ, ਉਹ ਦੁਆਬੇ ਦੇ ਵਿੱਚ ਮੈਨੂੰ ਕਦੇ ਪਹਿਲਾਂ ਵੇਖਣ ਨੂੰ ਇਸ ਤਰ੍ਹਾਂ ਦੁਆਬੇ 'ਚ ਮੈਂ ਤਿੰਨ ਚਾਰ ਇੱਥੇ ਸ਼ਾਮ ਚੁਰਾਸੀ ਔਰ ਅੱਜ ਮੁਕੇਰੀਆਂ ਵੀ ਕਰਕੇ ਆਇਆ। ਬਹੁਤ ਸੋਹਣਾ ਦੁਆਬੇ ਦੇ ਲੋਕਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਤੇ ਰਿਸਪੌਂਸ ਹੈਗਾ। ਸੋ ਮੈਨੂੰ ਪੂਰਨ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਅਸੀਂ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਤੇ ਹੁਸ਼ਿਆਰਪੁਰ ਵੀ ਇੱਥੇ ਆਉਣ ਵਾਲੇ ਸਮੇਂ 'ਚ ਕੱਢਾਂਗੇ।
ਪ੍ਰਧਾਨ ਜੀ, ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਪਰ ਇਹ ਵੀ ਦੱਸ ਦਿਓ ਸੰਵਿਧਾਨ ਤੋਂ ਖਤਰਾ ਕਿਹਨਾਂ ਤੋਂ ਹੈ ਜੀ? ਆਮ ਲੋਕ ਤਾਂ ਸੰਵਿਧਾਨ ਦੀ ਬਹੁਤ ਪਾਲਣਾ ਕਰਦੇ ਨੇ, ਮੰਨਦੇ ਨੇ ਜੋ ਆਪਣੇ ਹੱਕ ਨੇ। ਘਾਣ ਤਾਂ ਇਹ ਸਰਕਾਰਾਂ ਹੀ ਕਰਦੀਆਂ ਜੀ, ਰਾਜਨੀਤਿਕ ਪਾਰਟੀਆਂ ਕਰਦੀਆਂ।
ਇਸੇ ਕਰਕੇ ਦੱਸ ਰਹੇ ਕਿ ਸੰਵਿਧਾਨ ਦੇ ਪ੍ਰਤੀ ਅਵੇਅਰਨੈਸ ਹੋ, ਆਪਦੇ ਹੱਕਾਂ ਤੋਂ ਜਾਣੂ ਹੋ ਔਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਹੈ, ਕਿਸ ਪ੍ਰਕਾਰ ਇਹ ਅ, ਜਿਹੜੀਆਂ ਕਾਨੂੰਨ ਵਿਵਸਥਾ ਤੋਂ ਲੈ ਕੇ ਸਾਡੀ ਜੁਡੀਸ਼ਰੀ ਤੋਂ ਲੈ ਕੇ, ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਵਾਰੀ ਮੋਦੀ ਸਾਹਿਬ ਦੇ ਰਾਜ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਾਂ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਕੀਤੀ ਸੀ ਕਿ ਇਸ ਦੇਸ਼ ਦੇ ਅੰਦਰ ਸਭ ਕੁਝ ਠੀਕ ਨਹੀਂ ਚੱਲ ਰਿਹਾ। ਇਹਨਾਂ ਦਾ ਨਿਖਿਲ ਹੈ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ, ਆ ਪਿੱਛੇ ਜੇ ਉਹਨਾਂ ਨੇ ਟਿੱਪਣੀ ਕੀਤੀ ਕਿ ਮਾਨਯੋਗ ਉੱਚ ਨਿਆਲਿਆ ਦੇਸ਼ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ। ਇਹ ਸੰਵਿਧਾਨ ਤੇ ਚੋਟ ਹੈਗੀ ਆ। ਔਰ ਇਸ ਕਰਕੇ ਜਿਸ ਪ੍ਰਕਾਰ ਮੀਡੀਆ, ਜਿਸ ਪ੍ਰਕਾਰ ਏਜੰਸੀਆਂ, ਜਿਸ ਪ੍ਰਕਾਰ ਦੇਸ਼ ਦਾ ਜਿਹੜਾ ਏਜੰਸੀਆਂ ਤੇ ਇੰਸਟੀਟਿਊਸ਼ਨ ਹੈ, ਜਿਵੇਂ ਕਿ ਸਾਡਾ ਇਲੈਕਸ਼ਨ ਕਮਿਸ਼ਨ ਹੈ, ਇਹਨਾਂ ਦਾ ਦੁਰਉਪਯੋਗ ਹੋ ਰਿਹਾ ਹੈ ਔਰ ਇਸ ਕਰਕੇ ਅਸੀਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਦੁਰਉਪਯੋਗ ਹੋ ਰਿਹਾ ਹੈ। ਕੁਝ ਲੋਕ ਸਰਕਾਰਾਂ ਸੱਤਾ 'ਚ ਰਹਿਣ ਵਾਸਤੇ ਦੇਸ਼ ਦੇ ਉਹਨਾਂ ਇੰਸਟੀਟਿਊਸ਼ਨ ਨੂੰ ਤੋੜ ਮਰੋੜ ਕੇ ਇਸਤੇਮਾਲ ਕਰ ਰਹੀ ਹੈ।
ਪ੍ਰਧਾਨ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਸੱਤ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਜਿੱਤੀਆਂ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਅਹ, ਚੋਣਾਂ ਹੋਈਆਂ ਜੀ, ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਪੰਜਾਬੀਆਂ ਦਾ ਰਿਸਪੌਂਸ ਮਿਲਿਆ।
ਹੈ
ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਲੋਕ ਕਹਿਣ ਲੱਗੇ ਕਾਂਗਰਸ ਆਉਣੀ, ਪਰ ਕਾਂਗਰਸ ਦਾ ਆਪਸੀ ਕਾਟੋ ਕਲੇਸ਼ ਕਿਉਂ ਨਹੀਂ ਮੁੱਕ ਰਿਹਾ ਜੀ?
ਕਿਹੜਾ ਕਾਟੋ ਕਲੇਸ਼?
ਹੁਣ ਉੱਥੇ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਜ਼ਿਮਨੀ ਚੋਣ ਹੋਈ ਆ, ਉਹ ਕਹਿੰਦੇ ਕਿਤੇ ਸੁੱਖੀ ਰੰਧਾਵਾ ਨਹੀਂ ਆਏ ਪਏ, ਬੜਿੰਗ ਸਾਹਿਬ ਵੀ ਜ਼ਿਆਦਾ ਨਹੀਂ ਬੋਲੇ, ਕਹਿੰਦੇ ਇੱਥੇ ਆਪਣੇ ਬੈਂਸ ਬ੍ਰਦਰ ਆ, ਉਹ ਕਹਿੰਦੇ ਮੇਰਾ ਵਿਆਹ ਥੋੜੀ ਸੀਗਾ ਜਿਹੜਾ ਮੈਂ ਉੱਥੇ ਸੱਦਾ ਦੇਣ ਜਾਣਾ ਸੀਗਾ ਸੁੱਖੀ ਰੰਧਾਵੇ ਹੋਣਾਂ ਨੂੰ।
ਦੇਖੋ, ਗੱਲ ਇਹ ਆ, ਕੁਝ ਤਾਂ ਕਾਟੋ ਕਲੇਸ਼ ਆਪੋਜੀਸ਼ਨ ਪਾਰਟੀ ਨੇ ਮੀਡੀਆ ਦੇ ਮਾਧਿਅਮ ਦੇ ਨਾਲ ਉਹਨੂੰ ਕ੍ਰੀਏਟ ਕੀਤਾ ਹੋਇਆ ਹੈ। ਹਾਂ, ਕੁਝ ਮਾੜੇ ਮੋਟੇ ਗੁੱਸੇ ਗਿਲੇ ਹੋਣਾ, ਤੁਹਾਡਾ ਹੀ ਮਾਈਕ ਰੱਖਣ ਦੇ ਵਿੱਚ ਹੀ ਗੁੱਸਾ ਹੋ ਜਾਂਦਾ, ਉਹ ਕਹਿੰਦਾ ਮੈਂ ਇੱਥੇ ਰੱਖਣਾ, ਉਹ ਕਹਿੰਦਾ ਇੱਧਰ ਮੈਂ ਰੱਖਣਾ। ਇਹ ਅਕਸਰ ਹੀ ਰੋਜ਼ ਲੜਾਈ ਹੁੰਦੀ ਹੈ। ਸੋ ਪਰਿਵਾਰਾਂ ਦੇ ਵਿੱਚ ਆਪਾਂ ਰੋਜ਼ਾਨਾ ਆਪਣੇ ਪਰਿਵਾਰ ਦੇ ਵਿੱਚ ਆਪਣੀ ਆਪਣੇ ਪੁੱਤਰ ਨਾਲ, ਆਪਣੇ ਪਰਿਵਾਰ ਵਾਲਿਆਂ ਨਾਲ ਵੀ ਗੁੱਸੇ ਗਿਲੇ ਹੋ ਜਾਂਦੇ ਆ, ਲੇਕਿਨ ਲੇਕਿਨ ਇਹ ਜਿਹੜੇ ਗੁੱਸੇ ਗਿਲੇ ਆ, ਕੋਈ ਪਰਮਾਨੈਂਟ ਗੁੱਸੇ ਗਿਲੇ ਨਹੀਂ ਹੈ।
ਕਾਨੂੰਨ ਕਾਨੂੰਨ ਵਿਵਸਥਾ।
ਔਰ ਜਦੋਂ ਪੰਜਾਬ ਦੀ ਗੱਲ ਆਉਣੀ ਹੈ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਆਉਣੀ ਹੈ ਜਾਂ ਪੰਜਾਬੀਅਤ ਦੀ ਗੱਲ ਆਉਣੀ ਹੈ, ਕਾਂਗਰਸ ਪਾਰਟੀ ਦੇ ਹਰ ਲੀਡਰ ਨੇ ਆਪ ਦਾ ਇੰਟਰਸਟ ਛੱਡ ਕੇ ਪੰਜਾਬ ਦੀ ਲੜਾਈ ਲੜਨੀ ਹੈ।
ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲ ਲਈ ਬਾਹਰ ਕੱਢ ਦਿੱਤਾ ਜੀ।
ਯਾਰ, ਉਹਨਾਂ ਦਾ ਕੰਮ ਹੈ, ਅਸੀਂ ਆਪਦੇ ਨੂੰ ਕਿਸੇ ਨੂੰ ਕੱਢਤਾ ਜਾਂ ਨਹੀਂ ਕੱਢਤਾ। ਕੁੰਵਰ ਵਿਜੇ ਪ੍ਰਤਾਪ ਨੂੰ ਮੈਂ ਤਾਂ ਇਹ ਕਹਿਣਾ ਕਿ ਪਹਿਲਾਂ ਬੜੇ ਜੋਰਾਂ ਸ਼ੋਰਾਂ ਨਾਲ ਲੈ ਕੇ ਆਏ ਸੀ, ਪੂਰੇ ਪੰਜਾਬ 'ਚ ਬੋਰਡ ਲਾਈ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਾਡੇ ਨਾਲ ਆ ਰਿਹਾ। ਹੁਣ ਛੇਤੀ ਮੋਹ ਵੀ ਭੰਗ ਹੋ ਗਿਆ। ਇਸ ਤਰ੍ਹਾਂ ਦੇ ਜਿਹੜੇ ਯੂ ਟਰਨ ਹੈ, ਇਹ ਆਮ ਆਦਮੀ ਪਾਰਟੀ ਲੈਂਦੀ ਰਹਿੰਦੀ ਹੈ। ਪਹਿਲਾਂ ਪਹਿਲਾਂ ਸਿੰਗਲਾ ਜੀ ਨੂੰ ਫੜ ਲਿਆ, ਫਿਰ ਸਿੰਗਲਾ ਜੀ ਨੂੰ ਛੱਡਤਾ। ਮੈਂ ਤਾਂ ਇਹ ਪੁੱਛਦਾ ਵੀ ਆਮ ਆਦਮੀ ਪਾਰਟੀ ਉਦੋਂ ਗਲਤ ਸੀ ਕਿ ਹੁਣ ਗਲਤ ਹੈ? ਸੋ ਕਹਿਣ ਦਾ ਮਤਲਬ ਇਹ ਹੈ, ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ। ਹਰ ਵਿਅਕਤੀ ਜਦੋਂ ਤੁਸੀਂ ਯੂ ਟਰਨ ਲੈਂਦੇ ਹੋ, ਬੇਸ਼ੱਕ ਉਹ ਬੋਲਦਾ ਨਹੀਂ ਹੈ, ਲੇਕਿਨ ਉਹ ਬਟਨ ਨੱਪਣ ਵੇਲੇ ਜਵਾਬ ਦਿੰਦਾ ਕਿ ਤੂੰ ਗਲਤ ਹੈ, ਤੇਰਾ ਖਮਿਆਜਾ ਦੋ ਹਜ਼ਾਰ ਸਤਾਈ ਭੁਗਤਣਾ ਪਏਗਾ।
ਜੇਕਰ ਡਾਕਟਰ ਡਾਕਟਰ ਰਾਜਕੁਮਾਰ ਚੱਬੇਵਾਲ।
ਸਰ, ਪੰਜਾਬ ਨੂੰ ਨਸ਼ਾ ਮੁਕਤ ਕਰਨੇ ਦੀ ਗੱਲਬਾਤ ਕਰਦੇ ਪਏ ਆ ਤੇ ਬਾਰ-ਬਾਰ ਜਦੋਂ ਕੋਈ ਓਪੋਜੀਸ਼ਨ ਦੇ ਵਿੱਚ ਬੈਠਾ ਹੁੰਦਾ, ਫਿਰ ਤਾਂ ਕਿਹਾ ਜਾਂਦਾ ਜੀ ਇਹ ਨਸ਼ਾ ਵੇਚਦਾ ਹੈ, ਚਾਹੇ ਆਪਾਂ ਕਹਿੰਦੇ ਹਾਂ ਵੀ ਮਗਰਮੱਛ ਮਜੀਠੀਆ ਜੀ ਦੀ ਗੱਲ ਕਰਦੇ ਆ, ਪਰ ਹੁਣ ਸਾਰੇ ਮਜੀਠੀਆ ਜੀ ਦੇ ਹੱਕ 'ਚ ਆ ਕਿ ਇਹ ਪੰਜਾਬ ਨੂੰ ਮੁਕਤ ਕਰਨ ਲਈ ਜਾਂ ਕਿਸੇ ਤਰ੍ਹਾਂ।
ਦੇਖੋ, ਗੱਲ ਗੱਲ ਇਹ ਆ, ਪੰਜਾਬ 'ਚ ਨਸ਼ਾ ਮੁਕਤ ਗੱਲੀ ਬਾਤੀ ਨਹੀਂ ਹੋਣਾ। ਸਾਡੀ ਸਰਕਾਰ ਵੇਲੇ ਵੀ ਨਸ਼ਾ ਸੀ, ਪਰ ਇਹ ਨਸ਼ਾ ਅਕਾਲੀ ਦਲ ਲੈ ਕੇ ਆਇਆ ਸੀ। ਇਹ ਜਿਹੜਾ ਚਿੱਟਾ, ਇਹ ਜਿਹੜਾ ਸਮੈਕ ਹੈ, ਇਹ ਅਕਾਲੀ ਦਲ ਦੇ ਸਮੇਂ ਆਇਆ। ਸਾਡੀ ਸਰਕਾਰ 'ਚ ਵੀ ਚੱਲਦਾ ਰਿਹਾ, ਹੁਣ ਵਾਲੀ ਸਰਕਾਰ 'ਚ ਵੀ ਚੱਲ ਰਿਹਾ।
ਇਹ ਰੋਕ ਨਹੀਂ ਸਕਦਾ। ਇਹ ਰੋਕ ਸਕਦਾ ਜੇ ਅਸੀਂ ਰੋਜ਼ਗਾਰ ਦਈਏ ਨੌਜਵਾਨਾਂ ਨੂੰ, ਜਾਂ ਇਹਦੇ ਤੇ ਚਰਚਾ ਕਰੀਏ ਪੰਜਾਬ ਦੀ ਵਿਧਾਨ ਸਭਾ 'ਚ। ਪੰਜਾਬ ਦੀ ਵਿਧਾਨ ਸਭਾ 'ਚ ਤਾਂ ਨਸ਼ੇ ਤੇ ਚਰਚਾ ਹੁੰਦੀ ਹੈ ਅੱਧਾ ਘੰਟਾ, ਚਰਚਾ ਚਾਹੀਦੀ ਹੈ ਇਹਦੇ ਤੇ ਮਹੀਨਾ, ਕਿ ਆਰਾਮ ਦੇ ਨਾਲ। ਇਹ ਬੜਾ ਵੱਡਾ ਮੁੱਦਾ ਹੈ, ਇਹਦੇ ਤੇ ਸਾਰੇ ਜਾਣੇ ਆਪਣੇ ਆਪਣੇ ਵਿਚਾਰ ਦੱਸਣ, ਫੇਰ ਬੁੱਧੀਜੀਵਾਂ ਨੂੰ ਸੱਦਿਆ ਜਾਵੇ, ਫੇਰ ਇੱਕ ਪੇਪਰ ਬਣੇ ਕਿ ਆਹ ਤਰੀਕੇ ਅਪਣਾਏ ਜਾ ਸਕਦੇ ਆ ਨਸ਼ਾ ਖਤਮ ਹੋ ਸੀ। ਕਿਸੇ ਦਾ ਘਾਟਾ ਹੋਣ ਨਾਲ, ਕਿਸੇ ਦੇ ਪਰਚਾ ਦੇਣ ਨਾਲ ਮੈਨੂੰ ਲੱਗਦਾ ਸਾਡਾ ਨਸ਼ਾ ਮੁਕਤ ਨਹੀਂ ਹੋਵਾਂਗੇ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦੇ ਤੇ ਕੰਮ ਕਰਨਾ ਚਾਹੀਦਾ।
ਬੜਿੰਗ ਸਾਹਿਬ, ਜੇਕਰ ਡਾਕਟਰ ਰਾਜਕੁਮਾਰ ਚੱਬੇਵਾਲ ਵਾਪਸੀ ਕਰਨਗੇ ਤਾਂ ਤੁਹਾਡੇ ਵੱਲੋਂ ਸਵਾਗਤ ਕੀਤਾ ਜਾਏਗਾ ਜੀ ਫਿਰ ਉਹਨਾਂ ਦਾ? ਕਿਉਂਕਿ ਹੁਣ ਇਹ ਚਰਚਾਵਾਂ ਨੇ ਕਿ ਉਹ ਸ਼ਾਇਦ ਘਰ ਵਾਪਸੀ ਕਰ ਸਕਦੇ ਨੇ ਜੀ।
ਤਾਂ ਟਾਈਮ ਦੇ ਮੈਨੂੰ ਲੱਗਦਾ ਤੁਸੀਂ ਕਿਹੜੇ ਚੈਨਲ ਤੋਂ?
ਮੈਂ ਹੁਸ਼ਿਆਰਪੁਰ ਨਿਊਜ਼ ਤੋਂ ਜੀ, ਹੁਸ਼ਿਆਰਪੁਰ ਨਿਊਜ਼ ਤੋਂ।
ਮੈਨੂੰ ਲੱਗ ਰਿਹਾ ਵੀ ਜੇਕਰ ਤੁਸੀਂ ਕੱਲ ਨੂੰ ਡੇਲੀ ਪੋਸਟ ਜੁਆਇਨ ਕਰੋਗੇ ਤੇ ਫਿਰ ਇਹਦਾ ਵਿਚਾਰ ਤਾਂ ਮੈਂ ਉਦੋਂ ਹੀ ਦੱਸੂਗਾ, ਤੂੰ ਆਪਣੇ ਆਪ ਹੀ ਸਵਾਲ ਕਰ ਲਿਆ।
ਮੈਂ ਨਹੀਂ ਕਰਦਾ ਜੀ। ਨਹੀਂ, ਤੁਸੀਂ ਸਵਾਗਤ ਕਰੋਗੇ ਜੀ ਫਿਰ ਪਾਰਟੀ ਦੇ?
ਮੈਂ ਜਦੋਂ ਇਸ ਤਰ੍ਹਾਂ ਦੀ ਗੱਲ ਹੋਏਗੀ, ਉਦੋਂ ਇਹਦੇ ਤੇ ਟਿੱਪਾ ਟਿੱਪਣੀ ਕਰੂੰਗਾ।
ਜੱਗੂ ਭਗਵਾਨ
ਹਾਲਾਤ ਕੈਸੇ ਹੋਣਗੇ, ਸਮਾਂ ਕੈਸੇ ਹੋਏਗਾ, ਸਥਾਨ ਕੀ ਹੋਏਗਾ, ਕੀ ਮੌਕਾ ਦੱਸੇਗਾ, ਇਹ ਉਦੋਂ ਮੈਂ ਦੱਸੂਗਾ।
ਜੱਗੂ ਭਗਵਾਨਪੁਰੀ ਦੇ ਪਰਿਵਾਰ ਨੇ ਦੋਸ਼ ਲਾਇਆ ਕਿ ਸੁਖਜਿੰਦਰ ਰੰਧਾਵਾ ਨੇ ਜਿਹੜਾ ਉਹਦੀ ਮਾਂ ਦਾ ਤੇ ਉਹ ਜਿਹੜਾ ਮੁੰਡਾ ਇੱਕ ਮਰਿਆ, ਉਹ ਕਤਲ ਉਹ ਜੋ ਸੁੱਖੀ ਰੰਧਾਵਾ ਉਹਨਾਂ ਨੇ ਕਰਵਾਇਆ।
ਇਹ ਗੈਂਗਸਟਰ ਲੋਕ ਆ ਜਿਹੜੇ, ਇਹ ਲੋਕ ਰਾਜਨੀਤੀ ਦੇ ਵਿੱਚ ਹੁਣ ਇਹਨਾਂ ਨੂੰ ਇਸਤੇਮਾਲ ਕੀਤਾ ਇਹਨਾਂ ਸਰਕਾਰਾਂ ਨੇ। ਆ ਜਿਹੜੀਆਂ ਸਰਕਾਰ ਹੈ, ਪਹਿਲੀ ਵਾਰੀ ਪਤਾ ਲੱਗਿਆ ਵੀ ਜਲੰਧਰ ਬਾਈ ਇਲੈਕਸ਼ਨ ਤੋਂ ਉੱਥੇ ਇੱਕ ਗੈਂਗਸਟਰ ਨੂੰ ਛੁਡਵਾਇਆ ਵੀ ਤੂੰ ਜਾ ਕੇ ਲੋਕਾਂ ਨੂੰ ਧਮਕਾ, ਫਿਰ ਇਲੈਕਸ਼ਨ ਕਮਿਸ਼ਨ ਨੇ ਉਹਨੂੰ ਅੰਦਰ ਭੇਜਿਆ। ਇਸ ਤਰ੍ਹਾਂ ਦਾ ਹੀ ਕੁਝ ਰੋਲ ਗੁਰਦਾਸਪੁਰ ਚ ਹੋ ਰਿਹਾ, ਡੇਰਾ ਬਾਬਾ ਨਾਨਕ ਚ ਹੋ ਰਿਹਾ। ਲੇਕਿਨ ਇਸ ਗੱਲ 'ਚ ਕੋਈ ਦਮ ਨਹੀਂ ਹੈ। ਅਸੀਂ ਰਾਜਨੀਤਿਕ ਲੋਕ ਕਿਸੇ ਦੀ ਜਾਨ ਬਚਾ ਸਕਦੇ ਹਾਂ, ਚਾਹੇ ਉਹ ਸਾਡਾ ਦੁਸ਼ਮਣ ਹੋਵੇ, ਚਾਹੇ ਉਹ ਗੈਂਗਸਟਰ ਹੋਵੇ, ਅਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ। ਇਹ ਜਾਣ ਬੁੱਝ ਕੇ ਵਿਰੋਧੀਆਂ ਵੱਲੋਂ ਪ੍ਰੋਪਗੈਂਡਾ ਹੁੰਦਾ।